Punjab ਸਰਕਾਰ ਵੱਲੋਂ ਕਈ ਆਦੇਸ਼ ਜਾਰੀ ਕੀਤੇ ਗਏ ਨੇ ਤਾਂ ਕਿ ਜਿਹੜੇ ਸਿੱਖਿਆ ਪ੍ਰਣਾਲੀ ਨੂੰ ਜਿਹੜਾ ਉਹ ਵਧੀਆ ਬਣਾਇਆ ਜਾ ਸਕੇ, ਲੇਕਿਨ ਆਂਗਣਵਾੜੀ ਜਿਹੜੇ ਹੈਗੇ ਆ ਉਹ ਇਸ ਟਾਈਮ ਜੇ Firozpur ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤੇ ਕਾਫੀ ਜਿਹੜੇ ਖਸਤਾ ਹਾਲਤ ਦੇ ਵਿੱਚ ਕਈ ਬਿਲਡਿੰਗਾਂ ਜਿਹੜੀਆਂ ਦਿਖਾਈ ਦੇ ਰਹੀਆਂ ਤੇ ਉੱਥੇ ਕਲਾਸਾਂ ਵੀ ਜਿਹੜੀਆਂ ਉਹ ਲੱਗਦੀਆਂ ਦਿਖਾਈ ਦੇ ਰਹੀਆਂ। ਵੀ ਕਹਿ ਸਕਦੇ ਹਾਂ ਵੀ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਮਤਲਬ ਕਿਸੇ ਵਕਤ ਵੀ ਕੋਈ ਇਹੋ ਜਿਹਾ ਹਾਦਸਾ ਵਾਪਰ ਸਕਦਾ ਜਿਹਦੇ 'ਚ ਬੱਚਿਆਂ ਦਾ ਵੀ ਨੁਕਸਾਨ ਜਿਹੜਾ ਉੱਥੇ ਹੋ ਸਕਦਾ। ਲੇਕਿਨ ਪ੍ਰਸ਼ਾਸਨ ਦਾਅਵੇ ਬਹੁਤ ਕਰਦਾ, ਲੇਕਿਨ ਕੰਮ ਜਿਹੜੇ ਆ ਉਹ ਕਰਨ ਵਿੱਚ ਲੱਗਦਾ ਵੀ ਲਾਪਰਵਾਹੀਆਂ ਜਿਹੜੀਆਂ ਵਰਤੀਆਂ ਜਾਂਦੀਆਂ, ਜਿਸ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਵੀ ਉਹ ਪਿੰਡ ਵਾਲਿਆਂ ਨੂੰ, ਜਿਹੜੇ ਬੱਚੇ ਉੱਥੇ ਪੜ੍ਹਦੇ ਆ ਉਹਨਾਂ ਨੂੰ ਵੀ ਆ ਰਹੀਆਂ ਤੇ ਉਹਨਾਂ ਦੀਆਂ ਸ਼ਿਕਾਇਤਾਂ ਵੀ ਹੈਗੀਆਂ ਵੀ ਇਹ ਜਿਹੜੇ ਆਂਗਣਵਾੜੀ ਜਿਹੜੇ ਸੈਂਟਰ ਹੈਗੇ ਆ ਇਹਨਾਂ ਦਾ ਰੱਖ ਰਖਾਅ ਵਧੀਆ ਹੋਣਾ ਚਾਹੀਦਾ ਤਾਂ ਜੋ ਜਿਹੜੇ ਛੋਟੇ ਛੋਟੇ ਬੱਚੇ ਉੱਥੇ ਪੜ੍ਹਦੇ ਆ ਤੇ ਉਹਨਾਂ ਦੀ ਜਿਹੜੀ ਆ ਵਧੀਆ ਤਰੀਕੇ ਨਾਲ ਸਿੱਖਿਆ ਜਿਹੜੀ ਆ ਉੱਥੋਂ ਪ੍ਰਾਪਤ ਕਰ ਸਕਣ। ਸਰ ਨਮਸਕਾਰ ਜੀ। ਸਰ, ਜਿਹੜੀ ਆਂਗਣਵਾੜੀਆਂ ਦੇ ਕੀ ਹਾਲਾਤ ਨੇ ਜੇ ਇਸ ਟਾਈਮ ਤੇ, ਕਿੰਨੀਆਂ ਨੇ Firozpur 'ਚ?
ਹਾਂਜੀ, Firozpur ਜੀ ਦੇਖੋ, ਜਿਹੜੀ ਆਪਣੇ ਕੋਲ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮਤਲਬ ਵਾਈਟ ਤੁਸੀਂ ਮੇਰੇ ਤੋਂ ਪੁੱਛਿਆ ਸੀਗਾ, ਉਹ ਤੋਂ ਅਸੀਂ ਚਾਰ ਕੈਟਾਗਰੀ ਜਿਹੜੀਆਂ ਉਹਨਾਂ ਕੋਲ ਅਸੀਂ ਡਿਮਾਂਡ ਮੰਗੀ ਸੀ ਤੇ ਤੁਹਾਡੀਆਂ ਨਵੀਆਂ ਬਣਨੀਆਂ ਜਾਂ ਤੁਹਾਡੇ ਕੋਲ ਰੈਂਟਡ ਕਿੰਨੀਆਂ ਜਿੱਥੇ ਨਵੀਆਂ ਬਣਾਉਣੀਆਂ ਜਾਂ ਓਵਰਕਰਾਊਡਡ ਕਿੰਨੀਆਂ ਜਾਂ ਖਸਤਾ ਹਾਲਤ ਕਿੰਨੀਆਂ। ਮੈਂ ਉਹਦੀ ਫਿਗਰ ਦੱਸਦਾ ਜੀ। ਇਕਤਾਲੀ ਅਸੀਂ ਨਵੀਆਂ ਬਣਾ ਰਹੇ ਹਾਂ ਜ਼ਿਲ੍ਹਾ Firozpur ਵਿੱਚ। ਜੋ ਰੈਂਟਡ ਸੀਗੀਆਂ ਉਹ ਛੱਬੀ ਸੀਗੀਆਂ, ਛੱਬੀ ਦੇ ਵਿੱਚੋਂ ਅਸੀਂ ਦਸ ਦੇ ਰੈਜੂਲੇਸ਼ਨ ਲੈਣੇ, ਉੱਥੇ ਵੀ ਜਲਦ ਸਟਾਰਟ ਕਰ ਦਿੱਤਾ ਜਾਊਗਾ। ਜਿਹੜੀ ਖਸਤਾ ਹਾਲਤ ਸੀ ਉਹ ਪੱਚੀ ਸੀਗੀਆਂ, ਪੱਚੀਆਂ ਵਿੱਚੋਂ ਅਸੀਂ ਸੱਤ ਦੇ ਰੈਜੂਲੇਸ਼ਨ ਆ ਗਏ, ਉਹ ਵੀ ਛੇਤੀ ਅਸੀਂ ਸ਼ੁਰੂ ਕਰ ਦਾਂਗੇ। ਜੋ ਜਿਹੜੇ ਓਵਰਕਰਾਊਡਡ ਹੈ ਉਹ ਪੱਚੀ ਸੀਗੀਆਂ, ਪੱਚੀਆਂ ਤੋਂ ਅਸੀਂ ਸੋਲਾਂ ਦੇ ਰੈਜੂਲੇਸ਼ਨ ਲੈ ਲਏ, ਉਹ ਜਲਦ ਉਹ ਵੀ ਕੰਮ ਸ਼ੁਰੂ ਕਰ ਦਿੱਤਾ ਜਾਊਗਾ। ਇਸੇ ਹੀ ਫਾਈਨੈਂਸ਼ੀਅਲ ਈਅਰ 'ਚ ਸਾਰੀ ਅਸੀਂ ਕਵਰ ਅਪ ਕਰ ਦਾਂਗੇ ਸਰ।
ਸਰ, ਜੇ ਤੁਸੀਂ ਪੱਚੀ ਮਤਲਬ ਹਾਲਤ ਨਾਜ਼ੁਕ ਜਿਹੜੀ ਦੱਸੀ ਹੈ ਕਿ ਉਹਨਾਂ ਨੂੰ ਕਿੰਨੀ ਟਾਈਮ ਦੇ ਵਿੱਚ ਨਵੀਆਂ ਬਣਾਈਆਂ ਜਾਣਗੀਆਂ ਜਾਂ ਰੈਨੋਵੇਟ ਕੀਤਾ ਜਾਏਗਾ?
ਦੇਖੋ ਜੀ, ਇਹ ਚਾਰ ਕੈਟਾਗਰੀਆਂ ਦੱਸੀਆਂ ਹੈ। ਅਹ ਮਤਲਬ ਕਿ ਤੁਹਾਨੂੰ ਦੱਸਦਾ ਕਿ ਜਿਹੜੀਆਂ ਤਾਂ ਨਵੀਆਂ ਤਾਂ ਰੈਂਟਡ ਹੈ, ਸੌਰੀ, ਜਿਹੜੇ ਨਿਊ ਬਣਨੀਆਂ ਉਹ ਤਾਂ ਹੈ ਹੀ ਨਿਊ ਹੈ, ਜਿਹੜੀ ਰੈਂਟਡ ਹੈ ਉਹ ਅਸੀਂ ਨਵੀਆਂ ਬਣਾਵਾਂਗੇ। ਜਿਹੜੀਆਂ ਖਸਤਾ ਹਾਲਤ 'ਚ ਹੈ ਉਹਨੂੰ ਅਸੀਂ ਰਿਪੇਅਰ ਕਰਾਂਗੇ, ਅਗਰ ਰਿਪੇਅਰ ਵਾਲੀ ਹਾਲਤ 'ਚ ਨਹੀਂ ਹੈ ਤਾਂ ਉੱਥੇ ਵੀ ਨਵੀਂ ਬਣਾ ਕੇ ਦੇਵਾਂਗੇ, ਤੇ ਜੇ- ਜਿਹੜੀ ਹੈਗੀ ਓਵਰਕਰਾਊਡਡ ਉਹ ਨਵੀਆਂ ਬਣਨਗੀਆਂ ਬਿਲਡਿੰਗਸ।
ਸਰ, ਇੱਕ ਜਿਹੜੀ ਸੰਨ ਦੇ ਮੋਜਾ ਦੇ ਵਿੱਚ ਜਿਹੜੀ ਇਹ ਬਣੀ ਹੋਈ ਹੈ ਉਹਦੇ ਹਾਲਾਤ ਕਿਵੇਂ ਦੇ ਆ ਤੇ ਉਹ ਕੀ ਨਵੀਂ ਬਣੇਗੀ ਜਾਂ ਉਹਨੂੰ ਰਿਪੇਅਰ ਕੀਤਾ ਜਾਏਗਾ?
ਦੇਖੋ ਜੀ, ਮੈਂ ਤੁਹਾਨੂੰ ਅਹ, ਦੱਸ ਰਿਹਾ ਕਿ ਮੈਨੂੰ ਹੁਣ ਐਗਜ਼ੈਕਟ ਪੋਜੀਸ਼ਨ ਨਹੀਂ ਪਤਾ, ਮੈਂ ਉਹਨਾਂ ਨਾਲ ਪੁੱਛ ਕੇ ਤੁਹਾਨੂੰ ਦੱਸ ਸਕਦਾ, ਪਰ ਅਸੀਂ ਉੱਥੇ ਹੁਣ ਉਹਨੂੰ ਰੈਨੋਵੇਟ ਕਰ ਰਹੇ ਹਾਂ, ਬਣਾ ਬਣਾ ਰਹੇ ਹਾਂ, ਔਨਗੋਇੰਗ ਹੈ, ਚੱਲ ਆਈ ਹੋਈ ਹੈ, ਕਰ ਰਹੇ ਹਾਂ ਕੰਮ ਉੱਥੇ ਅਸੀਂ।
ਸਰ, ਬਰਸਾਤੀ ਮੌਸਮ ਹੈ, ਹਾਲਤ ਉੱਥੇ ਬਿਲਡਿੰਗਾਂ ਦੀ ਨਾਜ਼ੁਕ ਹੈ ਸਰ, ਜਿਹੜੀ ਹੈ ਕਿ ਪਿੰਡ ਦੇ ਵਿੱਚ, ਲੇਕਿਨ ਉੱਥੇ ਜੇ ਹਾਲਾਤ ਜੇ ਨਾਜ਼ੁਕ ਹੋਣ ਦੇ ਕਾਰਨ ਮਤਲਬ ਕਿ ਕੁਝ ਬੱਚਿਆਂ ਨੂੰ ਇਹਨਾਂ ਵਕਤ ਜੇ ਕੁਝ ਗੱਲਬਾਤ ਉੱਥੇ ਹੋ ਜਾਂਦੀ ਹੈ ਤੇ ਜ਼ਿੰਮੇਵਾਰੀ ਕਿਹਦੀ ਹੋਏਗੀ?
ਨਹੀਂ, ਦੇਖੋ ਜੀ, ਅਸੀਂ ਪਹਿਲਾਂ ਹੀ ਆਲਰੇਡੀ ਕਿਹਾ ਹੈ, ਪ੍ਰਸ਼ਾਸਨ ਵੱਲੋਂ ਆਲਰੇਡੀ ਗਿਆ ਹੋਇਆ ਕਿ ਜਿੱਥੇ ਕੋਈ ਇੱਦਾਂ ਦੀ ਪ੍ਰੋਬਲਮ ਹੈ ਬਰਸਾਤਾਂ ਕਰਕੇ, ਉੱਥੇ ਪਰ ਸਾਡੀ ਮੋਸਟਲੀ ਸਾਡੀਆਂ ਜਿਹੜੀਆਂ ਆਂਗਣਵਾੜੀਜ਼ ਹੈਗੀਆਂ ਉਹ ਪ੍ਰਾਇਮਰੀ ਸਕੂਲ 'ਚ ਨੇ, ਤੇ ਪ੍ਰਾਇਮਰੀ ਸਕੂਲ ਦਾ ਇੱਕ ਕਮਰਾ ਲੈ ਕੇ ਤੁਸੀਂ ਇਨ ਦੀ ਮੀਨ ਟਾਈਮ ਜਦ ਤੱਕ ਕੰਮ ਚੱਲ ਰਿਹਾ ਤੁਸੀਂ ਆਪਣੇ ਬੱਚੇ ਉੱਥੇ ਸ਼ਿਫਟ ਕਰ ਲਓ, ਜਦੋਂ ਉਹ ਕੰਪਲੀਟ ਹੋ ਜਾਣਗੇ ਦੁਬਾਰਾ ਉੱਥੇ ਆ ਜਾਣਗੇ।
ਸਰ, ਹਜੇ ਵੀ ਕਲਾਸਾਂ ਉੱਥੇ ਲੱਗਦੀਆਂ ਪਈਆਂ, ਫਿਰ ਇਹ ਲਾਪਰਵਾਹੀ ਸਮਝੀ ਜਾਵੇ?
ਦੇਖੋ ਜੀ, ਮੈਂ ਇਹ ਤੁਹਾਨੂੰ ਕੋਈ ਕਮੈਂਟ ਨਹੀਂ ਦੱਸਦਾ ਜਦ ਤੱਕ ਮੈਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਉੱਥੇ। ਮੈਂ ਪ੍ਰੋਬਲਮ ਦੇਖ ਕੇ ਫਿਰ ਤੁਹਾਨੂੰ ਮੈਂ ਕਮੈਂਟ ਕਰ ਸਕਦਾ, ਮੈਂ ਇਸ ਤਰ੍ਹਾਂ ਨਹੀਂ ਕੋਈ ਟਿੱਪਣੀ ਕਰ ਸਕਦਾ ਇਸ ਤੇ।
ਪਰ ਤੁਸੀਂ ਆਦੇਸ਼ ਤਾਂ ਜਾਰੀ ਕੀਤੇ ਨਾ ਵੀ ਦੂਜੇ ਮਤਲਬ ਸਕੂਲਾਂ ਦੇ ਵਿੱਚ ਸ਼ਿਫਟ ਕੀਤਾ।
ਹਾਂ, ਯੈਸ, ਇਹ ਇਹ ਸਟੈਂਡਿੰਗ ਆਰਡਰ ਹੈ। ਅਗਰ ਤੁਹਾਨੂੰ ਉੱਥੇ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਵੀ ਪ੍ਰਾਇਮਰੀ ਸਕੂਲ ਹੈ, ਪੰਚਾਇਤ ਘਰ ਹੈ, ਤੁਸੀਂ ਟੈਂਪਰੇਰੀ ਅਰੇਂਜਮੈਂਟ ਉੱਥੇ ਕਰ ਲਓ। ਇਹ ਸਾਡੇ ਸਟੈਂਡਿੰਗ ਆਰਡਰ ਪ੍ਰਸ਼ਾਸਨ ਦੇ।
ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਅਧਿਕਾਰੀ ਜਿਹੜੇ ਮੌਜੂਦ ਸੀ, ਇਹਨਾਂ ਨੇ ਕਿਹਾ ਸਾਂਦੇ ਮੋਜਾ ਦੇ ਵਿੱਚ ਜਿਹੜੀ ਆ ਬਿਲਡਿੰਗ ਆ ਉਹਨੂੰ ਰੈਨੋਵੇਟ ਜਿਹੜਾ ਉਹ ਕੀਤਾ ਜਾ ਰਿਹਾ, ਲੇਕਿਨ ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਵੀ ਇਹ ਜਿਹੜੀ ਹਾਲਤ ਜਿਹੜੀ ਹੈ ਕਾਫੀ ਖਸਤਾ ਹੈ ਤੇ ਕਿਸੇ ਟਾਈਮ ਵੀ ਜਿਹੜਾ ਕੋਈ ਹਾਦਸਾ ਵਾਪਰ ਸਕਦਾ। ਲੇਕਿਨ ਇਹਦੇ ਵੱਲ ਜਿਹੜਾ ਵੀ ਪ੍ਰਸ਼ਾਸਨ ਕਹਿ ਸਕਦਾ ਵੀ ਜਲਦੀ ਕੋਈ ਧਿਆਨ ਕਿਉਂ ਨਹੀਂ ਕਰਦਾ, ਇਹ ਸਵਾਲ ਖੜੇ ਹੋਣੇ ਲਾਜ਼ਮੀ ਹੈ। ਲੇਕਿਨ ਭਾਵੇਂ ਕਿਹਾ ਜਾ ਰਿਹਾ ਵੀ ਉਹਨਾਂ ਨੂੰ ਆਦੇਸ਼ ਦਿੱਤੇ ਗਏ ਨੇ ਵੀ ਜਿੱਥੇ ਬਿਲਡਿੰਗਾਂ ਖਸਤਾ ਹੈ ਉਹਨੂੰ ਦੂਜੇ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ ਸ਼ਿਫਟ ਕਰਕੇ ਉੱਥੇ ਕਮਰਾ ਲੈ ਕੇ ਕਲਾਸਾਂ ਲਵਾਈਆਂ ਜਾਣ, ਲੇਕਿਨ ਇਹਨੂੰ ਲਾਪਰਵਾਹੀ ਸਮਝਿਆ ਜਾਵੇ ਜਾਂ ਆਦੇਸ਼ਾਂ ਦੀ ਜਿਹੜੀ ਹੈ ਕਹਿ ਸਕਦੇ ਆ ਵੀ ਉਹਨੂੰ ਨਾ ਮੰਨਣ ਦੀ ਗੱਲ ਕੀਤੀ ਜਾਵੇ ਵੀ ਆਖਿਰ ਇਹ ਕੌਣ ਜ਼ਿੰਮੇਵਾਰ ਹੋਵੇਗਾ ਜੇ ਅਗਰ ਕਿਸੇ ਵੀ ਵਕਤ ਕੋਈ ਹਾਦਸਾ ਜੇ ਵਾਪਰ ਜਾਂਦਾ, ਬਰਸਾਤੀ ਮੌਸਮ ਹੈ ਤਾਂ ਉਹਦੀ ਜ਼ਿੰਮੇਵਾਰੀ ਕੌਣ ਲਏਗਾ ਤੇ ਕਿਹਦੀ ਤੈਅ ਹੋਵੇਗੀ, ਇਹ ਦੇਖਣਾ ਬਾਕੀ ਹੋਵੇਗਾ। ਲੇਕਿਨ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਵੀ ਲਾਪਰਵਾਹ ਅਫਸਰ ਹੈ, ਜਿਹੜੇ ਆਦੇਸ਼ ਪਾਰਿਤ ਕਰਦੇ ਇਹ ਆਦੇਸ਼ਾਂ ਨੂੰ ਜਿਹੜੇ ਟਿੱਚ ਸਮਝਦੇ ਆ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਸਖਤ ਐਕਸ਼ਨ ਜਿਹੜਾ ਲੈਣਾ ਚਾਹੀਦਾ ਤਾਂ ਜੋ ਬੱਚਿਆਂ ਦਾ ਭਵਿੱਖ ਹੈ ਉਹਨੂੰ ਜਿਹੜਾ ਸੇਫ ਕੀਤਾ ਜਾ ਸਕੇ ਤੇ ਉਹਨਾਂ ਦੀ ਜ਼ਿੰਦਗੀਆਂ ਨੂੰ ਵੀ ਜਿਹੜਾ ਵੀ ਕਹਿ ਸਕਦਾ ਖਤਰੇ ਤੋਂ ਬਾਹਰ ਰੱਖਿਆ ਜਾ ਸਕੇ ਤੇ ਸਹੀ ਸਿੱਖਿਆ ਉਹਨਾਂ ਨੂੰ ਦਿੱਤੀ ਜਾ ਸਕੇ ਤੇ ਤਾਂ ਜੋ ਉਹਨਾਂ ਦੇ ਪਰਿਵਾਰ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਜਿਹੜੇ ਸਕੂਲਾਂ ਦੇ ਵਿੱਚ ਭਾਵੇਂ ਆਂਗਣਵਾੜੀ ਹੋਵੇ ਉਹਦੇ ਭੇਜਣ ਤੋਂ ਜਿਹੜਾ ਉਹ ਗੁਰੇਜ਼ ਨਾ ਕਰਨ।
ਜੀ ਮੈਂ ਜੀ ਐਕਸ ਮੈਂਬਰ ਪੰਚਾਇਤ ਪਿੰਡ ਸਾਂਦਾ ਮੋਜਾ ਤੇ ਮੇਰੀ ਮਿਸਿਜ ਐਕਸ ਸਰਪੰਚ ਸਾਂਦਾ ਮੋਜਾ। ਸਾਡੇ ਕਾਰਜਕਾਲ ਦੌਰਾਨ ਆਂਗਣਵਾੜੀ ਸੈਂਟਰ ਦਾ ਹੀ ਮਤਾ ਪਾਇਆ ਤੇ ਪਾਸ ਕਰਾਇਆ ਨਰੇਗਾ ਚੋਂ ਜੀ। ਪਾਸ ਕਰਾ ਕੇ ਤੇ ਇਹਦੀ ਸ਼ੁਰੂਆਤ ਕੀਤੀ ਆ ਜੀ। ਡੇਢ ਸਾਲ ਹੋ ਗਿਆ ਜੀ ਇਹ ਪ੍ਰੋਜੈਕਟ ਬੰਦ ਹੋਏ ਨੂੰ। ਸਾਨੂੰ ਇਹ ਪਤਾ ਨਹੀਂ ਪ੍ਰਸ਼ਾਸਨ ਨੂੰ ਇਹ ਚੀਜ਼ ਦਾ ਪਤਾ ਵੀ ਕਿਉਂ ਬੰਦ ਕੀਤਾ ਗਿਆ। ਇਹਦੇ ਵਿੱਚ ਇੱਕ ਕਮਰਾ, ਇੱਕ ਕਿਚਨ, ਇੱਕ ਬਾਥਰੂਮ ਹੈ ਜੀ। ਦੂਜੇ ਪਾਸੇ ਆਂਗਣਵਾੜੀ ਸੈਂਟਰ ਚੱਲ ਰਿਹਾ ਜੀ। ਖਸਤਾ ਹਾਲਤ ਗ੍ਰਾਮ ਪੰਚਾਇਤ ਦੀ ਜਿਹੜਾ ਬਿਲਡਿੰਗ ਸਾਡੀ ਪੁਰਾਣੀ ਆ ਜੀ, ਉਹਦੇ ਵਿੱਚ ਬੱਚੇ ਸੱਪਾਂ ਦੇ ਛਾਇਆ ਛਾਇਆ ਹੇਠ ਉੱਥੇ ਦਿਨ ਬਤੀਤ ਕਰਦੇ ਆ, ਪੜ੍ਹਾਈ ਕਰਦੇ ਆ ਆਪਦੀ ਜੀ। ਇੱਕ ਪਾਸੇ ਤਾਂ ਆਪਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ, ਦੂਜੇ ਪਾਸੇ ਸਰਕਾਰ ਨੇ ਐਡੇ ਐਡੇ ਬੋਰਡ ਲਾਏ ਆ ਜੀ, ਅਸੀਂ ਇਹ ਕਰਤਾ ਉਹ ਕਰਤਾ। ਆ ਦੇਖੋ ਸਾਡੀਆਂ ਬਿਲਡਿੰਗਾਂ ਵੇਖੋ ਆ ਕੇ।
ਆਪਦੀਆਂ ਮਸ਼ਹੂਰੀਆਂ ਕਰੀ ਜਾ ਰਹੇ।
ਹਾਂਜੀ, ਸਾਡੀਆਂ ਬਿਲਡਿੰਗਾਂ ਵੇਖੋ ਜੀ। ਆ ਮੈਂ ਬਾਥਰੂਮ ਦਿਖਾਏ ਭਾਈ ਨੂੰ ਜੀ, ਇੱਕ ਉਹ ਬਾਥਰੂਮ ਦੇ ਢੱਕਣ ਟੁੱਟੇ ਹੋਏ ਆ, ਇੱਕ ਤਾਂ ਹੈ ਹੀ ਨਹੀਂ ਜੀ। ਉਹਦੇ ਵਿੱਚ ਬੋਲ ਵੀ ਡਿੱਗੀ ਹੋਈ ਆ, ਉਹ ਬੱਚੇ ਖੇਡਦੇ ਕਰਕੇ ਉਹ ਤੋਂ ਗੇਂਦ ਗਈ ਆ। ਕੱਲ੍ਹ ਨੂੰ ਬੱਚਾ ਕੋਈ ਗੇਂਦ ਕੱਢਣ ਗਿਆ ਵਿੱਚ ਡਿੱਗਿਆ, ਉਹ ਕਰੀਬ ਪੰਜ ਛੇ ਫੁੱਟ ਡੂੰਘਾ ਹੁੰਦਾ ਜੀ, ਸੱਤ ਫੁੱਟ ਖੁੱਲ੍ਹਾ ਛੱਡਿਆ ਹੋਇਆ ਜੀ ਉੱਥੇ।
ਖੁੱਲ੍ਹਾ ਛੱਡਿਆ।
ਨਾਲੇ ਗੰਦਗੀ ਆ ਜੀ, ਉੱਥੇ ਵੇਸਟਿੰਗ ਆਣੀ ਹੈ, ਬੱਚਾ ਵੀ ਡਿੱਗਿਆ, ਬੱਚਾ ਲੱਭਣਾ ਨਹੀਂ। ਦੂਜੀ ਜੀ ਪੁਰਾਣੀ ਬਿਲਡਿੰਗ ਖਸਤਾ ਬਿਲਡਿੰਗ ਆ, ਉਹਦੇ ਵਿੱਚ ਕੂੜਾ ਕਰਕਟ ਪਿਆ ਜੀ ਤੇ ਉੱਥੇ ਵੀ ਸੱਪਾਂ ਦਾ ਥਾਂ ਬਣਾਇਆ ਹੋਇਆ। ਇੱਕ ਉਹਨੂੰ ਸਕਰੇ ਕਰੈਕ ਆ ਜੀ, ਤੇੜਾਂ ਆਈਆਂ ਹੋਈਆਂ, ਕਿਸੇ ਟਾਈਮ ਵੀ ਬਿਲਡਿੰਗ ਮੀਂਹ ਕਣੀ ਨਾਲ ਹਨੇਰੀ ਨਾਲ ਡਿੱਗ ਸਕਦੀ। ਇੱਥੇ ਬੱਚੇ ਪ੍ਰਾਇਮਰੀ ਖਸਤਾ ਬਿਲਡਿੰਗ ਦੀ, ਇੱਥੇ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹਦੇ ਆ ਜੀ, ਉਹ ਵੀ ਖੇਡਦੇ ਆ।
ਉਹ ਖਸਤਾ ਹਾਲਤ ਬਿਲਡਿੰਗ ਜਿਹੜੀ ਬੱਚੇ ਖੇਡਦੇ ਨੇ।
ਆਂਗਣਵਾੜੀ ਦੇ ਛੋਟੇ ਛੋਟੇ ਬੱਚੇ ਉਹ ਵੀ ਇੱਥੇ ਖੇਡਦੇ ਆ ਜੀ। ਕਿਸੇ ਟਾਈਮ ਵੀ ਹਾਦਸਾ ਵਾਪਰ ਸਕਦਾ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜੇ ਆਪਾਂ ਐਡੇ ਐਡੇ ਬੋਰਡ ਲਾ ਕੇ ਆਪਾਂ ਕਹਿੰਦੇ ਸਰਕਾਰ ਨੇ ਇਹ ਕਰਤਾ, ਇਹ ਸਾਡੇ ਸਕੂਲ ਦਾ ਹਾਲ ਹਾਲਤ ਵੇਖੋ ਜੀ। ਇੱਥੇ ਸਕੂਲ ਦੇ ਵਿੱਚ ਪਾਣੀ ਖੜ ਜਾਂਦਾ ਜੀ, ਇੰਨਾ ਨੀਵਾਂ ਇੱਥੇ ਬੱਚੇ ਪਾਣੀ ਦੇ ਵਿੱਚ। ਆਹ ਥੋੜ੍ਹੀ ਗਲੀ ਬਣਾਈ ਹੁਣ ਮੈਡਮ ਨੇ ਕੋਲੋਂ ਪੈਸੇ ਜਿਹੜੇ ਇਹਨੂੰ ਗ੍ਰਾਂਟ ਆਈ ਆ ਤੇ ਉਹ ਪੱਕੀ ਕਰਕੇ ਉੱਚੀ ਕੀਤੀ ਆ, ਨਹੀਂ ਤੇ ਇਹ ਸਕੂਲ ਦਾ ਵੀ ਬੁਰਾ ਹਾਲ ਸੀ। ਪ੍ਰਸ਼ਾਸਨ ਨੂੰ ਬੇਨਤੀ ਵੀ ਸਾਡੇ ਸਕੂਲ ਦਾ ਡਿਵੈਲਪਮੈਂਟ ਕੀਤੀ ਜਾਵੇ ਤੇ ਜਿਹੜਾ ਆਂਗਣਵਾੜੀ ਸੈਂਟਰ ਅਸੀਂ ਪਾਸ ਕਰਾਇਆ ਸੀ, ਇਹਦਾ ਕੰਮ ਸ਼ੁਰੂ ਕਰਾ ਕੇ ਤੇ ਬੱਚਿਆਂ ਨੂੰ ਸੱਪਾਂ ਦੇ ਛਾਏ ਹੇਠੋਂ ਪਾਸ ਕੀਤਾ ਜਾਵੇ।
ਇਹ ਕਿਉਂ ਰੁਕ ਗਿਆ? ਕਾਰਨ ਕੀ? ਸਰਕਾਰਾਂ ਬਦਲੀਆਂ, ਰੁਕਿਆ ਕੀ ਕੀ ਕਾਰਨ ਹੈ?
ਨਹੀਂ ਜੀ, ਇਸ ਬਾਰੇ ਮੈਨੂੰ ਨਹੀਂ ਨੌਲੇਜ, ਮੈਂ ਤਾਂ ਪ੍ਰਸ਼ਾਸਨ ਨੂੰ ਜ਼ਿੰਮੇਦਾਰ ਠਹਿਰਾਵਾਂਗਾ ਜਿਨ੍ਹਾਂ ਨੇ ਪ- ਨਰੇਗਾ 'ਚ ਪ੍ਰੋਜੈਕਟ ਪਾਸ ਕਰਕੇ ਪ੍ਰੋਜੈਕਟ ਚਲਾ ਚਲਾ ਵੀ ਦਿੱਤਾ, ਨੀਆਂ ਵੀ ਰਖਾ ਦਿੱਤੀਆਂ, ਪਿੱਲਰ ਵੀ ਭਰਤੇ ਆ ਤੇ ਉੱਤੇ ਬੀਮ ਵੀ ਬੰਨਤੇ ਆ ਜੀ। ਇਹ ਹੁਣ ਸਰਕਾਰ ਨੂੰ ਪਤਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਗ੍ਰਾਂਟ ਦਿੱਤੀ ਠੇਕੇਦਾਰ ਨੂੰ। ਠੇਕੇਦਾਰ ਤੇ ਦੀਪ ਸਿੰਘ ਠੇਕੇਦਾਰ ਸੀ, ਉਹ ਚਲੇ ਗਿਆ ਜੀ, ਪਤਾ ਨਹੀਂ ਕਿਹੜੀਆਂ ਵਜ੍ਹਾ ਕਰਕੇ ਚਲੇ ਗਿਆ। ਅਸੀਂ ਤਾਂ ਟਰਾ- ਇਹ 'ਚ ਮਿੱਟੀ ਵਾਦੇ ਕੋਲੋਂ ਸਟਾਈ ਆ ਛੇ ਸੱਤ ਟਰਾਲੀਆਂ ਜੀ, ਸਾਡੀ ਉਹਦੀ ਪੇਮੈਂਟ ਹੀ ਠੇਕੇਦਾਰ ਖੜੀ ਆ ਜੀ। ਠੇਕੇਦਾਰ ਨੂੰ ਫੋਨ ਕੀਤਾ, ਕਹਿੰਦਾ ਨਹੀਂ ਭਾਜੀ, ਮੈਨੂੰ ਅਜੇ ਪੇਮੈਂਟ ਨਹੀਂ ਮਿਲਦੀ, ਮੈਂ ਤਾਂ ਨਹੀਂ ਆਉਂਦਾ ਜੀ। ਤੇ ਮੈਂ ਮੀਨੂ ਮੈਡਮ ਬਾਈ ਫੇਸ ਮਿਲਿਆ ਜੀ, ਫੋਨ ਤੇ ਵੀ ਕੰਟੈਕਟ ਕੀਤਾ ਜੀ ਮੀਨੂ ਮੈਡਮ ਨੂੰ, ਕਹਿੰਦੇ ਭਾਜੀ ਅੱਜ ਕਿ ਤਲਾਂ ਕੱਲ੍ਹ, ਮੈਨੂੰ ਅੱਜ ਦੋ ਮਹੀਨੇ ਹੋ ਗਏ ਗੇੜੇ ਮਾਰਦੇ ਨੂੰ।
ਨਹੀਂ ਕਰਦੇ?
ਨਹੀਂ ਕਰਦਾ ਜੀ, ਕੋਈ ਗੱਲਬਾਤ ਨਹੀਂ।
ਸਰੀਏ ਕੀ ਕਿਸ ਤਰ੍ਹਾਂ ਦੇ ਪੋਜੀਸ਼ਨ 'ਚ ਪਏ ਨੇ ਸਰੀਏ ਜਿਹੜੇ ਇਹਨਾਂ ਦੇ ਪ੍ਰੋਜੈਕਟ ਦੇ ਸਰੀਏ?
ਹਾਂਜੀ। ਹਾਂਜੀ, ਇੱਕ ਜੀ ਪ੍ਰੋਜੈਕਟ ਬੇਸਮੈਂਟ ਬਣਾਇਆ ਸੀ, ਮਤਾ ਪਾਇਆ ਸੀ ਪੂਰੇ ਕਰਕਟ ਵਾਲਾ ਜੀ, ਉਹ ਵੀ ਨਰੇਗਾ ਜੋ ਪਾਸ ਪਾਸ ਮੇਰੇ ਸਾਡੇ ਕਾਰਜਕਾਲ ਪਾਸ ਹੋਇਆ ਜੀ।
ਹਾਂਜੀ
ਉਹ ਵੀ ਉੱਥੇ ਅਧੂਰਾ, ਉਹਨਾਂ ਉਹਦੀ ਉਹਦੀ ਨੀਂਹ ਨਹੀਂ ਰੱਖੀ ਜੀ। ਉਹਦਾ ਸ਼ਾਇਦ ਕਾਗਜ਼ਾਂ 'ਚ ਬਣ ਗਿਆ ਹੋਵੇ ਤਾਂ ਵੱਡੀ ਗੱਲ ਨਹੀਂ, ਪਰ ਉਹਦਾ ਕੋਈ ਨਹੀਂ ਇਹ-
ਸਰੀਏ ਗਲਤ ਤੱਕ ਵੀ ਤਿਆਰ ਹੋ ਗਏ ਨੇ ਤਾਂ ਵੀ ਨਹੀਂ।
ਹਾਂਜੀ, ਆਹ ਜਿਹੜੀ ਬਿਲਡਿੰਗ ਆਂਗਣਵਾੜੀ ਆ ਜੀ, ਇਹਦੇ ਸਰੀਏ ਗਲਣ ਤੱਕ ਹੋ ਗਿਆ ਜੀ, ਤੁਸੀਂ ਵੇਖ ਸਕਦੇ ਆ, ਕੈਮਰਾਮੈਨ ਨੇ ਤੁਹਾਨੂੰ ਦਿਖਾਇਆ ਜੀ।
ਹਾਂ ਹਾਂ
ਤੇ ਜਦੋਂ ਕੱਲ ਨੂੰ ਇਹਦੇ ਫਿਰ ਇਹਨੂੰ ਸਾਰੀ ਕੀਤੀ ਠੇਕੇਦਾਰ ਨੇ ਤਾਂ ਉਸੇ ਲਾਲਚ ਆ ਕੇ ਇਦਾਂ ਹੀ ਰੱਖਦੇ ਨੇ, ਕੱਲ ਨੂੰ ਕੱਲ ਨੂੰ ਫਿਰ ਕੋਈ ਐਕਸੀਡੈਂਟ ਹੋ ਸਕਦਾ ਜੀ।
ਕਮਜ਼ੋਰ ਹੋ ਜਾਏਗੀ। ਠੀਕ।
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੇ ਆਪਦੇ ਧਿਆਨ ਵਿੱਚ ਲਿਆ ਕੇ ਤੇ ਬਿਲਡਿੰਗ ਤਿਆਰ ਕੀਤੀ ਜਾਵੇ ਤੇ ਬੱਚ- ਇਹ ਜੀ ਪਿੰਡ ਸੰਦਾ ਮੋਜਾ।
ਕਿਹੜੇ ਪਿੰਡ ਦਾ ਮਸਲਾ? ਸਾਂਦਾ ਮੋੜ।
ਹਾਂਜੀ।
ਠੀਕ, ਕੋਈ ਤਿਆਰ ਹੋਣੀ ਚਾਹੀਦੀ ਬਿਲਡਿੰਗ, ਬੱਚੇ ਆਪਦਾ ਜਿਹੜਾ ਲਾਭ।
ਨਾ ਤਿਆਰ ਹੋਣੀ ਚਾਹੀਦੀ ਹੈ ਇਹ ਜੀ, ਬੱਚਿਆਂ ਦਾ ਜਿਹੜਾ ਸੱਪੇ ਦੇ ਸਾਏ ਹੋਏ ਹੈ ਕਿ ਇਹ ਨਿਕਲ ਕੇ ਤੇ ਆਪਦਾ ਚੰਗੀ ਜ਼ਿੰਦਗੀ ਬਤੀਤ ਕਰ ਸਕਣ, ਆਪਦੀ ਪੜ੍ਹਾਈ ਕਰ।
ਬਹੁਤ ਜ਼ਿਆਦਾ ਸੱਪ ਨਿਕਲਦੇ ਨੇ ਅੰਦਰੋਂ?
ਹਾਂਜੀ, ਜਦੋਂ ਸੱਪ ਨਿਕਲਦਾ ਜੀ, ਇੱਕ ਦੋ ਵਾਰੀ ਚੋਰੀ ਵੀ ਹੋ ਗਈ ਹੈ ਜੀ ਉੱਥੇ ਬਿਲਡਿੰਗ ਦੀਆਂ ਬਾਰੀਆਂ ਟੁੱਟੀਆਂ ਜੀ, ਚੋਰ। ਤੁਸੀਂ ਉਹ ਬਿਲਡਿੰਗ ਵੇਖਣੀ ਆ, ਦੂਜੀ ਆ ਆਪਣੀ ਪੰਚਾਇਤ ਦੀ ਬਿਲਡਿੰਗ, ਬਾਰੀਆਂ ਤੋੜ ਕੇ ਚੋਰ ਲੈ ਗਏ, ਪੱਖਾ ਵੀ ਲਾਹ ਕੇ ਲੈ ਗਏ, ਵਿੱਚ ਇੱਟਾਂ ਪਈਆਂ ਜੀ, ਦੂਜੇ ਕਮਰੇ ਇੱਟਾਂ ਪਈਆਂ ਜੀ, ਸੱਪਾਂ ਦਾ ਥਾਂ ਬਣਿਆ ਹੋਇਆ ਜੀ।
ਹਾਂ।
ਨਿੱਕੇ ਨਿੱਕੇ ਬੱਚਿਆਂ ਨੂੰ ਸੱਪ ਦਾ ਨਹੀਂ ਪਤਾ ਕੱਲ੍ਹ ਨੂੰ ਕੀੜਾ ਪਤੰਗਾ ਕੋਈ ਲੜ ਕੇ ਕੋਈ ਐਕਸੀਡੈਂਟ ਹੋ ਸਕਦਾ, ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ। ਕੱਲ੍ਹ ਕੋਈ ਮੇਰੇ ਪਿੰਡ ਦਾ ਨੁਕਸਾਨ ਹੋ ਗਿਆ ਸੰਦਾ ਮੋਜਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਜੀ। ਮੈਂ ਕਿਸੇ ਪਾਰਟੀ ਬਾਜੀ ਦਾ ਕਰਕੇ ਨਹੀਂ ਆਣਾ, ਸਿਰਫ ਇਹ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਬੇਨਤੀ ਆ ਵੀ ਇਹਨੂੰ ਤਿਆਰ ਕੀਤਾ ਜਾਵੇ।
ਬਿਲਡਿੰਗ ਤਿਆਰ।